ਆ ਦੇਖੋ ਬਈ, ਟਸੈਵਸਨ ਮਿਲਜ਼ ਜਿੱਥੇ ਹੈਗੀ ਆ ਟਸੈਵਸਨ BC, British Columbia, ਉੱਥੋਂ ਜਿਹੜੀਆਂ ਫੈਰੀਆਂ ਚੱਲਦੀਆਂ ਹਨ ਤੇ ਸਮੁੰਦਰ ਦੇ ਵਿੱਚ, ਇਹ ਕਿਹੜਾ ਓਸ਼ਨ ਹੈ? ਇੰਡੀਅਨ ਓਸ਼ਨ ਹੈ ਕਿਹੜਾ?
ਇਹ ਪੈਸੀਫਿਕ।
ਪੈਸੀਫਿਕ ਓਸ਼ਨ ਜਿਹੜਾ 75% ਜਿੱਥੇ ਪਾਣੀ ਪਾਣੀ ਆ। ਦੇਖੋ, ਪਾਣੀ ਦੇ ਵਿੱਚ ਫੇਰੀਆਂ ਚੱਲ ਰਹੀਆਂ ਹਨ।
North Pacific.
North Pacific ocean ਆ ਤੇ ਉਹਨਾਂ ਦੇ ਵਾਸਤੇ ਵਿੱਚ ਰਸਤੇ ਜਿਹੜੇ ਤੈਅ ਕੀਤੇ ਹੁੰਦੇ ਨੇ ਕਿ ਕਿੱਧਰ ਕਿੱਧਰ ਦੀ ਫੈਰੀ ਨੇ ਜਾਣਾ। ਅਸੀਂ ਜਾ ਰਹੇ ਹਾਂ ਵਿਕਟੋਰੀਆ, ਯੂਨਾਈਟਿਡ ਸਟੇਟਸ ਦੀ ਬਿਲਕੁਲ ਹੱਦ ਦੇ ਨਾਲ। ਸਮੁੰਦਰਾਂ ਦੇ ਵਿੱਚ ਵੀ ਵੰਡੀਆਂ ਪਾਈਆਂ ਹੋਈਆਂ ਹਨ। ਕਹਿਣ ਦਾ ਭਾਵ ਇਹ ਆ ਕਿ ਆਹ ਜਿਹੜੀ ਲੀਕ ਆ, ਇਹਦੇ ਇੱਕ ਪਾਸੇ ਹੈਗਾ ਵਾ, ਆਹ ਹੈਗਾ ਵਾ ਯੂਨਾਈਟਿਡ ਸਟੇਟਸ ਤੇ ਇੱਕ ਪਾਸੇ ਹੈਗਾ ਕੈਨੇਡਾ। ਦੇਖੋ, ਇਧਰਲੇ ਪਾਸੇ ਤੁਸੀਂ ਦੇਖਦੇ ਪਏ ਹੋ, ਹੈਗਾ ਯੂਨਾਈਟਿਡ ਸਟੇਟਸ, ਮਤਲਬ ਅਮਰੀਕਾ ਵਾ। ਇਹਦੇ ਬਿਲਕੁਲ ਨਾਲ ਇੱਥੇ ਦੂਸਰੇ ਪਾਸੇ ਇਸ ਲੀਕ ਦੇ ਹੈਗਾ ਵਾ ਕੈਨੇਡਾ। ਆਹ ਕੈਨੇਡਾ, ਇਹਨਾਂ ਨੇ ਇੰਨਾ ਏਰੀਆ ਇਹਨਾਂ ਨੇ ਆਪਣਾ ਮੱਲਿਆ ਵਾ, ਹਨਾ ਭਿੰਦਰ ਸਿੰਘ? ਆਹ ਦੇਖੋ, ਆਹ ਦੇਖੋ ਜੀ, ਲੈਂਗਲੀ ਐਬਸਫੋਰਡ, ਇਹ ਸਾਰੇ ਆਪਣੇ ਇਲਾਕੇ ਹੈਗੇ ਨੇ ਕੈਨੇਡਾ ਦੇ, ਨਨੈਮੋ, ਵਿਕਟੋਰੀਆ, ਠੀਕ ਹੈ। ਔਰ ਇਹ ਲੀਕ ਜਾਂਦੀ ਹੈ, ਲੀਕ ਦੇ ਵਿੱਚੋਂ ਇਹਨਾਂ ਨੇ ਵੰਡਿਆ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਆ ਵੱਡਾ ਜਿਹੜਾ ਹੈਗਾ, ਵੱਡਾ ਸਮੁੰਦਰ ਆ ਜਾਂਦਾ ਵਾ, ਉਹਦੀ ਨਹੀਂ ਵੰਡ ਕੀਤੀ। ਉਹਦੀ ਵੰਡ ਕਰਨ ਦੀ ਸ਼ਾਇਦ ਲੋੜ ਹੀ ਨਹੀਂ ਪਈ। ਇੱਦਾਂ ਹੈ ਭਾਈ।